ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਨੇ ਠੀਕ ਹੋਵੋਗੇ। ਤੁਸੀਂ ਪੋਸਟਰ ਤਾਂ ਪੜ੍ਹ ਲਿਆ ਹੋਣਾ, ਪਰ ਇਹ ਹਕੀਕਤ ਦੇ ਵਿੱਚ ਜਿਹੜੀ ਕਿ ਗੱਲ ਹੋਈ ਆ, ਇਹ ਕਿਸੇ ਵੀ ਸਿੰਗਰ ਵਾਸਤੇ ਵਧੀਆ ਗੱਲ ਨਹੀਂ ਆ। ਜੋ ਵੀ ਸਿੰਗਰ ਇਸ ਵੀਡੀਓ ਨੂੰ ਦੇਖੇਗਾ GULAB ਸਿੱਧੂ ਨੂੰ, ਉਹ ਇਹੀ ਕਹੇਗਾ ਕਿ ਸਾਡੇ ਨਾਲ ਇੱਦਾਂ ਦਾ ਬਿਲਕੁਲ ਨਾ ਹੋਵੇ। ਹਾਂਜੀ ਦੋਸਤੋ, ਤੁਹਾਨੂੰ ਦੱਸ ਦਈਏ ਕਿ GULAB ਸਿੱਧੂ ਆਪਣਾ ਲਾਈਵ ਸ਼ੋਅ ਜਿਹੜਾ ਕਿ ਉਹ ਲਗਾਉਣ ਗਿਆ ਸੀਗਾ, ਜਿਸ ਦੀ ਉਮੀਦ ਕਿ ਕਿਸੇ ਵੀ ਸਿੰਗਰ ਨੇ ਨਹੀਂ ਕੀਤੀ ਹੋਣੀ, ਉਹ GULAB ਸਿੱਧੂ ਨਾਲ ਹੋ ਗਈ ਆ। ਲੋਕ ਪਿੱਠ ਪਿੱਛੇ ਗਾਲਾਂ ਕੱਢਦੇ ਨੇ, ਪਰ GULAB ਸਿੱਧੂ ਦੇ ਮੂੰਹ ਦੇ ਉੱਪਰ ਹੀ ਇੱਕ ਮੁੰਡੇ ਨੇ ਗਾਲਾਂ ਕੱਢ ਦਿੱਤੀਆਂ GULAB ਸਿੱਧੂ ਨੂੰ, ਜਿਸ ਤੋਂ ਬਾਅਦ ਕਿ GULAB ਸਿੱਧੂ ਨੂੰ ਬਹੁਤ ਹੀ ਜ਼ਿਆਦਾ ਗੁੱਸਾ ਆ ਗਿਆ ਅਤੇ GULAB ਸਿੱਧੂ ਨੇ ਉਹਨੂੰ ਸਟੇਜ ਦੇ ਉੱਪਰੋਂ ਖੜ੍ਹ ਕੇ ਹੀ ਖੜ੍ਹੀਆਂ ਖੜ੍ਹੀਆਂ ਗੱਲਾਂ ਜਿਹੜੀਆਂ ਕਿ ਉਹ ਸੁਣਾ ਦਿੱਤੀਆਂ ਨੇ। ਜਿਸ ਤੋਂ ਬਾਅਦ ਕਿ ਉਹਨਾਂ ਦਾ ਕੀ ਵਿਚਾਰ ਆ ਅਤੇ GULAB ਸਿੱਧੂ ਨੇ ਇੱਦਾਂ ਕਿਉਂ ਕੀਤਾ। ਪਹਿਲਾਂ ਗਲਤੀ ਮੁੰਡੇ ਦੀ ਸੀਗੀ, ਕਿਉਂਕਿ ਮੁੰਡੇ ਨੇ GULAB ਸਿੱਧੂ ਨੂੰ ਗਾਲਾਂ ਕੱਢ ਦਿੱਤੀਆਂ। ਆਓ ਤੁਹਾਨੂੰ ਅਸੀਂ ਬਿਨਾਂ ਦੇਰੀ ਕੀਤੇ GULAB ਸਿੱਧੂ ਦੀ ਉਹ ਵੀਡੀਓ ਦਿਖਾ ਦਿੰਦੇ ਹਾਂ। ਜ਼ਰੂਰ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ।
ਓ ਉਸਤਾਦ ਜੀ, ਓ ਉਸਤਾਦ ਜੀ, ਥੋੜ੍ਹਾ ਜਿਹਾ ਹਿਸਾਬ ਨਾਲ ਬੋਲੀਦਾ ਹੁੰਦਾ। ਮੈਨੂੰ ਤੇਰੀ ਗਾਲ ਸੁਣ ਗਈ ਬਾਈ, ਜਿਹੜੀ ਤੈਂ ਗਾਲ ਕੱਢੀ ਹੈ ਮੈਨੂੰ, ਠੀਕ ਹੈ ਨਾ? ਐ ਆਪਦੇ ਘਰੇ ਹਰੇਕ ਹੀ ਰਾਜਾ ਹੁੰਦਾ, ਠੀਕ ਆ? ਥੋੜ੍ਹਾ ਜਿਹਾ ਹਿਸਾਬ ਨਾਲ ਮੇਰਾ ਭਰਾ। ਹਾਂ, ਜੇ ਕੋਈ ਇਹੋ ਜਿਹਾ ਹਿਸਾਬ ਕਿਤਾਬ ਆ ਤਾਂ ਬਾਹਰੇ ਮਿਲ ਲੈਂਦੇ ਆਪਾਂ। ਯਾਰ ਅਸੀਂ ਗਾਉਣ ਵਾਲੇ ਆ, ਇਦਾਂ ਥੋੜ੍ਹੀ ਹੁੰਦਾ ਯਾਰ, ਸਾਡੀ ਵੀ ਇੱਜ਼ਤ ਆ ਵੀਰੇ।
ਜੀ ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਹੜੀ ਕਿ ਅਸੀਂ ਤੁਹਾਨੂੰ ਦਿਖਾਈ ਆ, ਜਿਸ ਦੇ ਵਿੱਚ ਕਿ GULAB ਸਿੱਧੂ ਨੂੰ ਇੱਕ ਟਾਈਮ ਤੇ ਪੂਰਾ ਗੁੱਸਾ ਆ ਚੁੱਕਿਆ ਸੀਗਾ। ਤੁਸੀਂ GULAB ਸਿੱਧੂ ਦੀਆਂ ਗੱਲਾਂ ਤੋਂ ਵੀ ਹਿਸਾਬ ਲਗਾ ਸਕਦੇ ਹੋ। ਅਸੀਂ ਇਹ ਨਹੀਂ ਕਹਿ ਸਕਦੇ ਕਿ ਇਕੱਲਾ GULAB ਸਿੱਧੂ ਨੂੰ ਹੀ ਗੁੱਸਾ ਆਉਂਦਾ, ਸਗੋਂ ਕਿ ਕੋਈ ਹੋਰ ਵੀ ਸਿੰਗਰ ਹੁੰਦਾ, ਜੇਕਰ ਉਹ ਆਪਣੇ ਸਾਹਮਣੇ ਹੀ ਕਿਸੇ ਦੇ ਕੋਲੋਂ ਗਾਲ ਸੁਣ ਲੈਂਦਾ। ਜਿਵੇਂ ਕਿ ਤੁਸੀਂ ਮੰਨ ਸਕਦੇ ਹੋ ਕਿ ਆਮ ਲੋਕ ਜਿਹੜੇ ਹੁੰਦੇ ਨੇ, ਅੱਗੇ ਨੱਚਣ ਵਾਲੇ ਹੁੰਦੇ ਨੇ, ਉਹ ਜ਼ਿਆਦਾਤਰ ਇਹੀ ਅਪੀਲ ਕਰਦੇ ਨੇ ਕਿ ਸਾਡੇ ਮੁਤਾਬਿਕ ਜਿਹੜਾ ਕਿ ਗਾਣਾ ਗਾਇਆ ਜਾਵੇ ਜਾਂ ਸਾਡੇ ਮੁਤਾਬਿਕ ਗਾਣਾ ਲੱਗੇ। ਪਰ ਜੇਕਰ ਇੱਦਾਂ ਨਹੀਂ ਹੁੰਦਾ ਤਾਂ ਫਿਰ ਲੋਕ ਜਿਹੜੇ ਨੇ ਉਹ ਗਾਲਾਂ ਦੇ ਉੱਪਰ ਉਤਰ ਜਾਂਦੇ ਨੇ। ਪਰ ਇਸ ਤੋਂ ਬਾਅਦ ਹੀ GULAB ਸਿੱਧੂ ਉਸ ਗਾਲ ਨੂੰ ਵੀ ਸੁਣ ਲੈਂਦਾ ਹੈ, ਜਿਵੇਂ ਕਿ GULAB ਸਿੱਧੂ ਨੇ ਆਪਣੀ ਵੀਡੀਓ ਦੇ ਵਿੱਚ ਵੀ ਕਿਹਾ ਹੈ, ਜਿਹੜੀ ਕਿ ਅਸੀਂ ਤੁਹਾਨੂੰ ਵੀਡੀਓ ਦਿਖਾਈ ਆ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਵੀਰ, ਮੈਨੂੰ ਤੇਰੀ ਗਾਲ ਜਿਹੜੀ ਕਿ ਉਹ ਸੁਣ ਗਈ ਆ, ਜੇਕਰ ਤੂੰ ਸੱਚੀ ਸਾਡੇ ਨਾਲ ਦੇਖਣਾ ਚਾਹੁੰਦਾ ਹੈ ਤਾਂ ਇੱਥੇ ਨਹੀਂ, ਬਾਹਰ ਆ ਕੇ ਦੇਖ ਲੈ, ਤੈਨੂੰ ਅਸੀਂ ਵੇਖ ਲੈਂਦੇ ਹਾਂ। ਜਿਸ ਤੋਂ ਬਾਅਦ ਕਿ GULAB ਸਿੱਧੂ ਦੇ ਬਾਊਂਸਰ ਵੀ ਅੱਗੇ ਆਉਂਦੇ ਨੇ ਅਤੇ ਗੱਲ ਨੂੰ ਠੰਡੀ ਪਾਉਂਦੇ ਨੇ, ਜਿਸ ਤੋਂ ਬਾਅਦ ਕਿ ਬਹੁਤ ਚਰਚਾ ਦੇ ਵਿੱਚ GULAB ਸਿੱਧੂ ਦੀ ਇਹ ਵੀਡੀਓ ਚੱਲ ਰਹੀ ਆ। ਤੁਸੀਂ ਇਸ ਵੀਡੀਓ ਨੂੰ ਦੇਖ ਕੇ ਕੀ ਕੁਝ ਕਹਿਣਾ ਚਾਹੋਗੇ? ਸਾਨੂੰ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।